ਦੋਸਤੋ, ਅਸੀਂ ਖੁੱਡੀਆਂ ਵਿਖੇ ਪਹੁੰਚੇ ਹਾਂ, ਜਿੱਥੇ ਕਿ ਗੁਰਮੀਤ ਸਿੰਘ ਖੁੱਡੀਆਂ ਕੈਬਨਿਟ ਮੰਤਰੀ ਦੇ ਦਰ ਅੱਗੇ ਔਰਤਾਂ ਪਹੁੰਚੀਆਂ ਨੇ ਆਪਣੀਆਂ ਮਜਬੂਰੀਆਂ ਲੈ ਕੇ। ਕਿਰਤੀ ਮਜ਼ਦੂਰ ਲੋਕ ਨੇ, ਉਹ ਕਿਰਤੀ ਮਜ਼ਦੂਰ ਲੋਕ ਪਹੁੰਚੇ ਆ ਤੇ ਮਜ਼ਦੂਰੀ ਨੂੰ ਛੱਡ ਕੇ ਆਪਣੀਆਂ ਮੁਸ਼ਕਲਾਂ ਦੱਸਣ ਦੇ ਲਈ। ਤੇ ਕੈਬਨਿਟ ਮੰਤਰੀ ਅੱਜ ਪਹੁੰਚੇ ਸੀ ਇੱਥੇ, ਆਸ਼ਵਾਸਨ ਵੀ ਦਵਾਇਆ ਗਿਆ ਕਿ ਅਸੀਂ ਬਹੁਤ ਜਲਦ ਹੀ ਤੁਹਾਡੀ ਜਿਹੜੀ ਸੀਐਮ ਭਗਵੰਤ ਮਾਨ ਨਾਲ ਮੀਟਿੰਗ ਕਰਵਾਵਾਂਗੇ। ਤਾਂ ਪਰ ਇਹਨਾਂ ਲੋਕਾਂ ਦੀਆਂ ਕੀ ਮੁਸ਼ਕਲਾਂ ਨੇ, ਆਪਾਂ ਪੁੱਛਦੇ ਹਾਂ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਮਾਤਾਵਾਂ ਭੈਣਾਂ ਮੌਜੂਦ ਨੇ। ਮਾਤਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮਾਤਾ, ਤੁਸੀਂ ਆਪਣਾ ਕੰਮ ਛੱਡ ਕੇ ਇੱਥੇ ਪਹੁੰਚੇ ਹੋ, ਤਾਂ ਨਵੀਂ ਸਰਕਾਰ ਬਣਾਈ ਸੀ, 92 ਐਮਐਲਏ ਜਿਤਾਏ ਸੀ, ਕਿਵੇਂ ਦੇਖਦੇ ਹੋ ਕਿ ਤੁਹਾਨੂੰ ਕੀ ਲੋੜ ਪਈ ਇੱਥੇ ਆਉਣ ਦੀ?
ਇੱਥੇ ਜੀ ਸਾਡੇ ਇਹਨਾਂ ਨੇ ਵਾਅਦੇ ਕਰੇ ਸੀਗੇ ਵੀ ਮੈਂ 1000 ਰੁਪਈਆ ਬੁੜੀਆਂ ਦੇ ਖਾਤੇ 'ਚ ਪਾਇਆ ਕਰੂੰਗਾ ਤੇ ਤੁਹਾਨੂੰ ਪੈਨਸ਼ਨ ਦੇਊਂਗਾ ਮੈਂ 2500 ਰੁਪਈਆ। ਜਦੋਂ ਮੇਰੀ ਸਰਕਾਰ ਆ ਗਈ, ਕੋਈ ਕਿਸੇ ਨੂੰ ਦੁੱਖ ਤਕਲੀਫ ਹੋਵੇ, ਮੇਰੀ ਸਰਕਾਰ ਆ ਜਿਹੜੀ ਸੱਥਾਂ 'ਚੋਂ ਤੁਰਿਆ ਕਰੂਗੀ, ਮੇਰੀ ਸਰਕਾਰ ਆ ਜਿਹੜੀ ਵਿਹੜਿਆਂ 'ਚੋਂ ਤੁਰਿਆ ਕਰੂਗੀ। ਉਦੋਂ ਵਾਅਦੇ ਕਰੇ ਸੀ ਇਹਨੇ ਲੋਕਾਂ ਨਾਲ, ਲੋਕਾਂ ਨੂੰ ਆਊਗਾ ਵੀ ਸਾਡਾ ਬਦਲ ਹੋਊਗਾ ਕਿਤੇ। ਤੇ ਹੁਣ ਇਹ ਅੱਠ ਮੀਟਿੰਗਾਂ ਰੱਖ ਕੇ ਤੇ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਇਹ। ਤੇ ਹੁਣ ਵਾਅਦੇ ਕਰੇ ਸੀ ਲੋਕਾਂ ਨਾਲ, ਵਾਅਦੇ ਕਰੇ ਆ ਤਾਂ ਪੂਰੇ ਕਰੇ, ਤੇ ਹੁਣ ਗੱਲਬਾਤ ਸੁਣਨ ਨੂੰ ਤਿਆਰ ਨਹੀਂ ਇਹ। ਹਾਂ।
ਤੁਸੀਂ ਆਏ ਹੋ ਇੱਥੇ ਦਰ ਦੇ, 3 ਦਿਨ ਹੋ ਗਏ ਬੈਠਿਆਂ ਨੂੰ, ਮਿਲੇ ਤੁਹਾਨੂੰ ਗੁਰਮੀਤ ਸਿੰਘ ਖੁੱਡੀਆਂ?
ਹਾਂ, ਗੁਰਮੀਤ ਸਿੰਘ ਖੁੱਡੀਆਂ ਕਿਹਾ, ਸਾਨੂੰ ਵਿਸ਼ਵਾਸ ਨਹੀਂ ਇਹਨਾਂ ਤੇ, ਵਾਅਦੇ ਜ਼ਰੂਰ ਕਰਦੇ ਆ ਪਰ ਇਹ ਪੂਰੇ ਨਹੀਂ ਕਰਦੇ ਹੁੰਦੇ। ਹਾਂ।
ਮਾਤਾ ਆਇਆ ਸੀ ਤਾਂ ਕੀ ਕਿਹਾ ਗਿਆ ਉਹਨਾਂ ਵੱਲੋਂ?
ਕੇ। ਹੈਂ?
ਜਦੋਂ ਤੁਹਾਡੇ ਕੋਲ ਪਹੁੰਚੇ ਸੀ ਤਾਂ ਉਹਨਾਂ ਵੱਲੋਂ ਕੁਝ ਕਿਹਾ ਗਿਆ ਹੋਣਾ, ਕੀ ਕਿਹਾ?
ਉਹਨੇ ਕਿਹਾ ਸੀ ਵੀ ਮੈਂ ਕਹੂੰਗਾ ਉਹਨੂੰ ਵੀ ਜਿਹੜੀਆਂ ਤੁਹਾਡੀਆਂ ਮੰਗਾਂ ਅਸੀਂ ਹੱਲ ਕਰਾਂਗੇ, ਤੇ ਪਰ ਇਹ ਸਾਨੂੰ ਨਹੀਂ ਲੱਗਦਾ ਜਿੰਨਾ ਚੱਕਰ ਹੱਲ ਨਾ ਕਰਨ ਵੀ ਇਹ ਵਾਅਦੇ ਪੂਰੇ ਕਰਨਗੇ ਸਾਡੇ।
ਤਾਂ ਤੁਹਾਨੂੰ ਦੱਸ ਦਈਏ ਕਿ ਬੁਢਾਪਾ ਪੈਨਸ਼ਨ ਦਾ ਜੋ ਕਿ ਇੱਕ ਆ ਦੇਖੋ ਕਿ ਬੈਨਰ ਵੀ ਲੈ ਕੇ ਆਏ ਨੇ, ਇਹਨਾਂ ਦੇ ਹੱਥਾਂ ਵਿੱਚ ਫੜੇ ਹੋਏ ਨੇ ਬੈਨਰ ਕਿ ਬੁਢਾਪਾ, ਵਿਧਵਾ ਤੇ ਪੈਨਸ਼ਨ ਚ ਵਾਧਾ ਕਰੋ। ਤੇ ਵਾਧਾ ਕਰਨ ਦੀ ਗਰੰਟੀ ਦਿੱਤੀ ਗਈ ਸੀ, ਕੀਤੀ ਗਈ ਸੀ ਇਹਨਾਂ ਲੋਕਾਂ ਦੇ ਨਾਲ। ਕਿਹਾ ਗਿਆ ਸੀ ਕਿ 2500 ਰੁਪਇਆ ਜਿਹੜੀ ਪੈਨਸ਼ਨ ਕਰਾਂਗੇ, ਵਿਧਵਾ ਪੈਨਸ਼ਨ ਦੀ ਗੱਲ ਹੋਈ ਸੀ, ਪਰ ਇਹ ਜਿਉਂ ਦੀ ਤਿਉਂ ਆ। 2 ਸਾਲ ਦਾ ਸਮਾਂ ਹੋ ਗਿਆ ਸਰਕਾਰ ਬਣੀ ਨੂੰ, ਪਰ ਇਹ ਮੰਗਾਂ ਅਧੂਰੀਆਂ ਨੇ। ਆਪਣੀਆਂ ਮੰਗਾਂ ਮਨਵਾਉਣ ਦੇ ਲਈ ਇਹ ਲੋਕ ਪਹੁੰਚੇ ਹੋਏ ਆ। ਮਾਤਾ, 2500 ਰੁਪਇਆ ਪੈਨਸ਼ਨ ਕਿਹਾ ਸੀ, ਕਰ ਦਿੱਤੀ ਗਈ ਆ?
2500 ਰੁਪਈਆ ਵਾਅਦੇ ਤਾਂ ਕਰੇ ਸੀ, ਪੂਰੇ ਨਹੀਂ ਕਰੇ ਇਹਨਾਂ ਨੇ। ਹਾਂ, ਅਸੀਂ ਤਾਂ 5000 ਦੀ ਮੰਗ ਕਰੀ ਨੂੰ ਵੀ 5000 ਰੁਪਈਆ ਦਿਓ।
ਸਾਡਾ ਉਹਨਾਂ ਨੇ 2500 ਕਿਹਾ ਸੀ, ਉਹ ਨਹੀਂ ਕੀਤਾ, ਤੁਸੀਂ 5000 ਮੰਗੀ ਉਹਨੂੰ, ਤੁਸੀਂ 2500 ਵਧਾ ਦਿਓ, ਦੇ ਦੇਣਗੇ 2500?
2500, 2500, ਇਹ 2500, 1500 ਉਹੀ ਪੈਨਸ਼ਨ ਦਿੰਦੇ ਆ ਸਾਨੂੰ, ਇਹ 2500 ਕਿੱਥੋਂ ਕਰਨਗੇ? ਇਹਨਾਂ ਨੂੰ ਆਖਿਆ ਸੀ ਵੀ ਜਿਹੜੇ ਬੇਘਰ ਆ ਉਹਨਾਂ ਨੂੰ 5 ਲੱਖ ਦੀ ਗ੍ਰਾਂਟ ਦਿੱਤੀ ਜਾਵੇ, ਕਿੰਨਾਂ ਦੀਆਂ ਮਜ਼ਦੂਰਾਂ ਦੀਆਂ ਛੱਤਾਂ ਡਿੱਗੀਆਂ ਪਈਆਂ, ਤੇ ਇਹ ਗੱਲ ਸੁਣਨ ਨੂੰ ਤਿਆਰ ਨਹੀਂ ਸਾਡੀ।
ਅੱਛਾ, ਮਜ਼ਦੂਰਾਂ ਦੀਆਂ ਛੱਤਾਂ ਡਿੱਗੀਆਂ, ਉਹ ਵੀ ਨਹੀਂ ਦੇਖਦੇ?
ਉਹ ਵੀ ਦੇਣ ਨੂੰ ਤਿਆਰ ਨਹੀਂ।
ਠੀਕ ਹੈ।